Bill T V U K ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਪ੍ਰੋਗਰਾਮ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ। ਅੱਜ ਵੀ ਬਹੁਤ ਸਾਰੀਆਂ ਅਖਬਾਰਾਂ ਦੀਆਂ ਸੁਰਖੀਆਂ ਬਣੀਆਂ ਹੋਈਆਂ ਨੇ, ਸੋ ਉਹਨਾਂ ਦੇ ਉੱਤੇ ਝਾਤ ਮਾਰਾਂਗੇ ਕਿ ਕਿਹੜੀਆਂ-ਕਿਹੜੀਆਂ ਖਬਰਾਂ ਅੱਜ ਪਹਿਲੇ ਪੰਨੇ ਤੇ ਰਹੀਆਂ ਨੇ, ਸਾਰੀਆਂ ਅਖਬਾਰਾਂ ਦੀਆਂ ਸੁਰਖੀਆਂ ਬਣੀਆਂ ਨੇ। ਸਭ ਤੋਂ ਪਹਿਲਾਂ ਚੰਡੀਗੜ੍ਹ ਦੇ ਵਿੱਚ ਕੌਮੀ ਇਨਸਾਫ ਮੋਰਚੇ ਦੇ ਉੱਤੇ ਪੁਲਿਸ ਵਿਚਾਲੇ ਜਿਹੜੀ ਝੜਪ ਹੋਈ ਹੈ, ਉਹ ਖਬਰ ਬੀਤੇ ਕੱਲ੍ਹ ਤੋਂ ਹੀ ਬਾਰ-ਬਾਰ ਉਸ ਦੇ ਉੱਤੇ ਚਰਚਾ ਹੋ ਰਹੀ ਹੈ, ਕਿਉਂਕਿ ਸੀਐਮ ਦੀ ਕੋਠੀ ਘੇਰਨ ਜਾ ਰਹੇ ਮੁਜ਼ਾਹਰਾਕਾਰੀਆਂ ਤੇ ਲਾਠੀ ਚਾਰਜ ਕੀਤਾ ਗਿਆ, ਹੰਝੂ ਗੈਸ ਦੇ ਗੋਲੇ ਦਾਗੇ ਗਏ। ਉਹਨਾਂ ਦੇ ਵੱਲੋਂ ਵੀ ਬੈਰੀਕੇਡ ਤੋੜ ਕੇ ਮੋਹਾਲੀ ਤੇ ਚੰਡੀਗੜ੍ਹ ਦੇ ਵਿੱਚ ਵੱਡੇ ਪ੍ਰਦਰਸ਼ਨ ਨੂੰ ਅੰਜਾਮ ਦਿੱਤਾ ਗਿਆ, ਹਾਈਵੇ ਜਾਮ ਕੀਤੇ ਗਏ। ਇਸ ਮੌਕੇ ਦੇ ਉੱਤੇ ਪੁਲਿਸ ਦੇ ਨਾਲ ਝੜਪ ਵੀ ਹੋਈ ਹੈ ਔਰ ਇਹ ਝੜਪ ਪਹਿਲੀ ਵਾਰ ਨਹੀਂ ਹੋਈ। ਇਸ ਤੋਂ ਪਹਿਲਾਂ ਵੀ ਜਦੋਂ ਉਹਨਾਂ ਦੇ ਵੱਲੋਂ ਅੰਦੋਲਨ ਦਾ ਐਲਾਨ ਕੀਤਾ ਗਿਆ ਸੀ ਔਰ ਪਿਛਲੇ ਸਾਲ ਵੀ ਜੇ ਅਸੀਂ ਗੱਲ ਕਰੀਏ ਤੇ ਪਿਛਲੇ ਸਾਲ ਵੀ ਐਸੀ ਝੜਪ ਹੋਈ ਸੀ ਜਿਸ ਦੇ ਵਿੱਚ ਤੀਹ ਦੇ ਕਰੀਬ ਪੁਲਿਸ ਮੁਲਾਜ਼ਮ ਉਹ ਫੱਟੜ ਹੋ ਗਏ ਸੀ ਔਰ ਇੱਕ ਵੀ ਵਿਅਕਤੀ ਨੂੰ ਉਸ ਤੋਂ ਬਾਅਦ ਗ੍ਰਿਫਤਾਰ ਨਹੀਂ ਕੀਤਾ ਗਿਆ ਸੀ। ਕਾਰਵਾਈ ਦੀ ਗੱਲ ਤਾਂ ਜ਼ਰੂਰ ਹੋਈ ਸੀ। ਬੀਤੇ ਕੱਲ੍ਹ ਵੀ ਇਹ ਸਾਰੀ ਘਟਨਾ ਦੁਬਾਰਾ ਉਸੇ ਤਰੀਕੇ ਦੇ ਨਾਲ ਹੋਈ ਹੈ ਔਰ ਮਾਹੌਲ ਬੜਾ ਤਣਾਅਪੂਰਨ ਹੋਇਆ ਸੀ। ਤਸਵੀਰਾਂ ਸਾਰਿਆਂ ਨੇ ਸਾਰਾ ਦਿਨ ਕੱਲ੍ਹ ਦੇਖੀਆਂ, ਜਿੱਥੇ ਪੁਲਿਸ ਔਰ ਜਿਹੜੇ ਕੌਮੀ ਇਨਸਾਫ ਮੋਰਚੇ ਦੇ ਉੱਪਰ ਬੈਠੇ ਜਿਹੜੇ ਉਹਨਾਂ ਦੇ ਵਰਕਰ ਸੀ, ਆਗੂ ਸੀ, ਉਹਨਾਂ ਦੇ ਨਾਲ ਹੱਥੋਂ ਪਾਈ ਹੋਈ ਹੈ, ਕਿਰਪਾਨਾਂ ਚੱਲੀਆਂ ਨੇ। ਔਰ ਇਸ ਮੌਕੇ ਦੇ ਉੱਤੇ ਜਦੋਂ ਪੁਲਿਸ ਨੇ ਉਹਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਹੈ ਤੇ ਸ਼ਰੇਆਮ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਵੀ ਉਹਨਾਂ ਦੇ ਵੱਲੋਂ ਲਗਾਏ ਗਏ, ਜਿਸ ਤੋਂ ਬਾਅਦ ਇਹ ਸਾਰਾ ਮਾਮਲਾ ਹੋਰ ਭਖਿਆ। ਮੋਹਾਲੀ ਪੁਲਿਸ ਨੇ ਕੁਝ ਪ੍ਰਦਰਸ਼ਨਕਾਰੀਆਂ ਨੂੰ ਭੜਕਾਊ ਭਾਸ਼ਣ ਦੇਣ ਕਾਰਨ ਹਿਰਾਸਤ ਦੇ ਵਿੱਚ ਵੀ ਲਿਆ, ਉਹਨਾਂ ਨੂੰ ਬੱਸਾਂ ਦੇ ਵਿੱਚ ਬਿਠਾ ਕੇ ਥਾਣੇ ਲਿਜਾਇਆ ਗਿਆ। ਦੇਰ ਸ਼ਾਮ ਉਹਨਾਂ ਨੂੰ ਫਿਰ ਤੋਂ ਛੱਡ ਦਿੱਤਾ ਗਿਆ, ਜਿਵੇਂ ਅੱਗੇ ਕੀਤਾ ਜਾਂਦਾ ਹੈ। ਸੋ ਮੋਹਾਲੀ ਦੇ ਐਸਐਸਪੀ ਦੀਪਕ ਪਾਰਕ ਨੇ ਕਿਹਾ ਕਿ ਪ੍ਰਦਰਸ਼ਨਕਾਰੀਆਂ ਨੂੰ ਸ਼ਾਂਤੀਪੂਰਨ ਪ੍ਰਦਰਸ਼ਨ ਕਰਨ ਦੀ ਇਜਾਜ਼ਤ ਦਿੱਤੀ ਸੀ, ਪਰ ਪ੍ਰਦਰਸ਼ਨਕਾਰੀਆਂ ਨੂੰ ਰੋਕਿਆ ਤਾਂ ਉਹਨਾਂ ਨੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਗਾਉਣੇ ਸ਼ੁਰੂ ਕਰ ਦਿੱਤੇ ਔਰ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਤੇ ਸਿੱਖ ਜਥੇਬੰਦੀਆਂ 'ਚ ਪੱਚੀ ਜਨਵਰੀ ਨੂੰ ਹੁਣ ਮੀਟਿੰਗ ਹੋਏਗੀ। ਔਰ ਇਸ ਤੋਂ ਬਾਅਦ ਜਦੋਂ ਇਹ ਸਾਰਾ ਕੁਝ ਹੋਇਆ, ਹਿਰਾਸਤ ਦੇ ਵਿੱਚ ਲਿਆ ਉਹਨਾਂ ਨੂੰ, ਅਥਰੂ ਗੈਸ ਦੇ ਗੋਲੇ ਛੱਡੇ, ਉਸ ਤੋਂ ਬਾਅਦ ਜਦੋਂ ਹਿਰਾਸਤ ਦੇ ਵਿੱਚ ਉਹਨਾਂ ਨੂੰ ਛੱਡਿਆ ਤੇ ਉਹਨਾਂ ਦੇ ਕੁਝ ਆਗੂਆਂ ਦੇ ਨਾਲ ਮੀਟਿੰਗ ਹੋਈ ਹੈ ਤੇ ਹੁਣ ਅਗਲੀ ਬੈਠਕ ਜਿਹੜੀ ਆ ਪੱਚੀ ਜਨਵਰੀ ਨੂੰ ਮੀਟਿੰਗ ਹੋਏਗੀ, ਉਸ ਦੇ ਵਿੱਚ ਕੋਈ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਜਾਏਗੀ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਐਸਾ ਟਕਰਾਅ ਨਾ ਹੋਏ। ਪਰ ਬੀਤੇ ਕੱਲ੍ਹ ਜਿਹੜਾ ਸਾਰਾ ਮਾਹੌਲ ਬਣਿਆ ਉਹ ਸਾਰੀਆਂ ਅਖਬਾਰਾਂ ਦੀਆਂ ਸੁਰਖੀ ਜ਼ਰੂਰ ਬਣੀ ਹੋਈ ਹੈ। ਉਸ ਤੋਂ ਇਲਾਵਾ ਵੱਡੀ ਖਬਰ, ਦਿੱਲੀ ਵਿਧਾਨ ਸਭਾ ਚੋਣਾਂ ਦਾ ਜਿਹੜਾ ਐਲਾਨ ਕੀਤਾ ਗਿਆ, ਪੰਜ ਫਰਵਰੀ ਨੂੰ ਚੋਣਾਂ ਹੋਣਗੀਆਂ ਔਰ ਇਸ ਤੇ ਵੀ ਅਸੀਂ ਜ਼ਿਕਰ ਕੀਤਾ ਸੀ ਕਿ ਵੱਡਾ ਇੱਕ ਉਲਟ ਫੇਰ ਜਿਹੜਾ ਹੈ ਉਹ ਦਿੱਲੀ ਦੇ ਵਿੱਚ ਹੋਣ ਦੀ ਸੰਭਾਵਨਾ ਬਣ ਗਈ ਹੈ, ਕਿਉਂਕਿ ਭਾਜਪਾ ਦੇ ਵੱਲੋਂ, ਕਾਂਗਰਸ ਦੇ ਵੱਲੋਂ ਅਗਰੈਸਿਵਲੀ ਇਸ ਚੋਣਾਂ ਨੂੰ ਇਹਨਾਂ ਚੋਣਾਂ ਨੂੰ ਲੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਅੰਦਾਜ਼ਾ ਲਗਾਓ ਕਿ ਕੱਲ੍ਹ ਪੰਜ ਫਰਵਰੀ ਸੀ, ਕੱਲ੍ਹ ਨੂੰ ਇਹ ਕੱਲ੍ਹ ਇਸ ਚੋਣਾਂ ਦਾ ਐਲਾਨ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਤਰੀਕ ਦਾ ਐਲਾਨ ਕੀਤਾ ਗਿਆ ਕਿ ਪੰਜ ਪੰਜ ਫਰਵਰੀ ਨੂੰ ਚੋਣਾਂ ਹੋਣਗੀਆਂ ਔਰ ਅੱਠ ਨੂੰ ਇਹਦਾ ਰਿਜ਼ਲਟ ਆਏਗਾ। ਪਰ ਤੁਸੀਂ ਉਸ ਤੋਂ ਪਹਿਲਾਂ ਦੇਖੋ ਕਿ ਦੇਸ਼ ਦੇ ਪ੍ਰਧਾਨ ਮੰਤਰੀ ਔਰ ਮੇਰੇ ਖਿਆਲ 'ਚ ਪਹਿਲਾ ਸੂਬਾ ਹੋਏਗਾ ਇਹ ਦਿੱਲੀ ਜਿੱਥੇ ਕਿ ਚੋਣਾਂ ਦੇ ਐਲਾਨ ਤੋਂ ਪਹਿਲਾਂ ਹੀ ਉਮੀਦਵਾਰਾਂ ਦੀਆਂ ਲਿਸਟਾਂ ਜਾਰੀ ਹੋ ਚੁੱਕੀਆਂ ਸੀ। ਕਈ ਪਾਰਟੀਆਂ ਨੇ ਪੂਰੇ ਦੇ ਪੂਰੇ ਕੈਂਡੀਡੇਟ ਐਲਾਨ ਕਰ ਦਿੱਤੇ ਔਰ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਵੀ ਚੋਣਾਂ ਦੀ ਤਰੀਕ ਦਾ ਐਲਾਨ ਕਰਨ ਤੋਂ ਪਹਿਲਾਂ ਪਹਿਲਾਂ ਦੋ ਰੈਲੀਆਂ ਕਰ ਦਿੱਤੀਆਂ ਗਈਆਂ ਸੀ। ਹਾਲਾਂਕਿ ਅਸੀਂ ਦੇਖਦੇ ਹਾਂ ਕਿ ਜਦੋਂ ਪ੍ਰਧਾਨ ਮੰਤਰੀ ਕਿਸੇ ਸੂਬੇ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਜਾਂਦੇ ਨੇ ਤੇ ਆਖਰੀ ਗੇੜ ਦਾ ਜਿਹੜਾ ਚੋਣ ਪ੍ਰਚਾਰ ਹੁੰਦਾ ਹੈ, ਕੁਝ ਦੋ ਚਾਰ ਪੰਜ ਦਿਨ ਦਸ ਦਿਨ ਰਹਿ ਗਏ ਹੋਣ ਉਸ ਤੋਂ ਇਲੈਕਸ਼ਨਾਂ ਨੂੰ, ਉਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਪਹੁੰਚਦੇ ਨੇ। ਪਰ ਇਹ ਦਿੱਲੀ ਕਿੰਨਾ ਹੀ ਇੰਪੋਰਟੈਂਟ ਹੈ ਭਾਜਪਾ ਦੇ ਲਈ ਵੀ, ਕਿਉਂਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਔਰ ਭਾਜਪਾ ਨਹੀਂ ਚੋਣ ਲੜ ਰਹੇ। ਦਿੱਲੀ ਦੇ ਵਿੱਚ ਵਕਾਰ ਦਾ ਜਿਹੜਾ ਸਵਾਲ ਬਣ ਗਿਆ ਉਹ NarendraModi ਔਰ ArvindKejriwal ਦੇ ਵਿਚਕਾਰ ਬਣ ਗਿਆ, ਕਿਉਂਕਿ ਭਾਜਪਾ NarendraModi ਦੇ ਚਿਹਰੇ ਦੇ ਉੱਪਰ ਚੋਣ ਲੜ ਰਹੀ ਹੈ ਔਰ ਆਮ ਆਦਮੀ ਪਾਰਟੀ ArvindKejriwal ਦਾ ਪਹਿਲਾਂ ਹੀ ਐਲਾਨ ਕਰ ਚੁੱਕੀ ਹੈ ਵੀ ਜੇ ਸਾਡੇ ਸਾਨੂੰ ਫਿਰ ਤੋਂ ਮੌਕਾ ਮਿਲਦਾ ਤੇ ArvindKejriwal ਦਿੱਲੀ ਦੇ ਮੁੱਖ ਮੰਤਰੀ ਹੋਣਗੇ। ਸੋ ਇਹ ਵਕਾਰ ਦੀ ਲੜਾਈ ਬਣੀ ਹੋਈ ਹੈ। ਇਹ ਅਖਬਾਰਾਂ ਦੀਆਂ ਸੁਰਖੀਆਂ ਅੱਜ ਬਣੇ। ਸੰਸਦ ਮੈਂਬਰ ਅੰਮ੍ਰਿਤਪਾਲ ਦੇ ਪਿਤਾ ਸਿਮਰਨਜੀਤ ਸਿੰਘ ਮਾਨ ਸਣੇ ਪੰਜਾਹ ਨੂੰ ਨਜ਼ਰਬੰਦ ਕੀਤਾ ਗਿਆ ਸੀ, ਬੀਤੇ ਕੱਲ੍ਹ ਵੀ ਇਹਦੇ ਤੇ ਆਪਾਂ ਜ਼ਿਕਰ ਕੀਤਾ ਸੀ। ਔਰ ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤੇ ਵੱਡੇ ਪੱਧਰ ਦੇ ਉੱਤੇ ਮੌਸਮ ਮੌਸਮ ਨੂੰ ਲੈ ਕੇ ਸਾਰੇ ਬੜੇ ਚਿੰਤਤ ਨੇ। ਹਾਲਾਂਕਿ ਚਾਹੇ ਗਰਮੀ ਹੋਏ, ਗਰਮੀ ਵੀ ਪੰਜਾਬੀਆਂ ਨੂੰ ਬਰਦਾਸ਼ਤ ਕਰਨੀ ਬੜੀ ਔਖੀ ਹੋ ਜਾਂਦੀ ਹੈ, ਤੇ ਹੁਣ ਸਰਦੀ ਹੈ ਤੇ ਸਰਦੀਆਂ ਦੇ ਵਿੱਚ ਵੀ ਪੰਜਾਬੀ ਜਿਹੜੇ ਸਾਡੇ ਬਜ਼ੁਰਗ ਨੇ, ਅਸੀਂ ਉਹਨਾਂ ਦੇ ਘਰੋਂ ਉਹਨਾਂ ਦੇ ਮੂੰਹੋਂ ਸੁਣਦੇ ਹਾਂ ਵੀ ਐਤਕੀ ਪਤਾ ਨਹੀਂ ਕੀ ਹੋ ਗਿਆ, ਠੰਡ ਬਹੁਤ ਪੈ ਰਹੀ ਹੈ। ਹਾਲਾਂਕਿ ਇਹ ਹਰੇਕ ਸਾਲ ਪੈਂਦੀ ਹੈ। ਸੋ ਇਸ ਠੰਡ ਦੇ ਨਾਲ ਉਡਾਨਾਂ ਤੇ ਰੇਲ ਗੱਡੀਆਂ ਤੇ ਧੁੰਦ ਦੀ ਮਾਰ ਪਈ ਹੈ। ਫਿਲਹਾਲ ਰਾਹਤ ਦੇ ਆਸਾਰ ਨਹੀਂ। ਮੌਸਮ ਵਿਗਿਆਨੀਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅੱਜ ਵੀ ਔਰੰਜ ਅਲਰਟ ਪੰਜਾਬ ਦੇ ਵਿੱਚ ਜਾਰੀ ਕੀਤਾ ਹੋਇਆ ਧੁੰਦ ਦਾ, ਔਰ ਕੱਲ੍ਹ ਨੂੰ ਵੀ, ਕੱਲ੍ਹ ਭਲਕੇ ਵੀ ਔਰੰਜ ਅਲਰਟ ਭਲਕੇ ਦਾ ਵੀ ਹੈ। ਔਰ ਦੱਸਿਆ ਜਾ ਰਿਹਾ ਹੈ ਕਿ ਉਸ ਤੋਂ ਬਾਅਦ ਅਗਲੇ ਦੋ ਤਿੰਨ ਦਿਨ ਯਾਨੀ ਕਿ ਗਿਆਰਾਂ, ਬਾਰਾਂ ਔਰ ਤੇਰਾਂ ਦੇ ਵਿਚਕਾਰ ਪੰਜਾਬ ਦੇ ਵਿੱਚ ਕਈ ਖੇਤਰਾਂ ਦੇ ਵਿੱਚ ਬਾਰਿਸ਼ ਹੋ ਸਕਦੀ ਹੈ ਔਰ ਬਾਰਿਸ਼ ਬਹੁਤੀ ਜ਼ਿਆਦਾ ਨਹੀਂ ਹੋਏਗੀ, ਪਰ ਦੱਸਿਆ ਹੈ ਕਿ ਅਨੁਮਾਨਿਤ ਕੁਝ ਇਲਾਕਿਆਂ ਦੇ ਵਿੱਚ ਬਾਰਿਸ਼ ਹੋ ਸਕਦੀ ਹੈ। ਕੱਲ੍ਹ ਦੇ ਦਿਨ ਦੇ ਵਿੱਚ ਜੇਕਰ ਗੱਲ ਕਰੀਏ ਤਾਪਮਾਨ ਦੀ ਵੀ ਕਿਹੜਾ ਇਲਾਕਾ ਪੰਜਾਬ ਦਾ ਜ਼ਿਆਦਾ ਠੰਡਾ ਰਿਹਾ, ਤੇ ਉਹਦੇ ਵਿੱਚ ਗੁਰਦਾਸਪੁਰ ਸਭ ਤੋਂ ਜ਼ਿਆਦਾ ਠੰਡਾ ਇਲਾਕਾ ਰਿਹਾ ਕੱਲ੍ਹ ਪੰਜਾਬ ਦੇ ਵਿੱਚ, ਪੰਜ ਡਿਗਰੀ ਸੈਲਸੀਅਸ ਉੱਥੇ ਦਾ ਤਾਪਮਾਨ ਸੀ। ਅੰਮ੍ਰਿਤਸਰ ਛੇ ਪੁਆਇੰਟ ਪੰਜ, ਫਰੀਦਕੋਟ ਛੇ ਪੁਆਇੰਟ ਨੌ, ਉਸ ਤੋਂ ਬਾਅਦ ਅੱਗੇ ਅੱਗੇ ਵੱਧਦਾ ਗਿਆ ਔਰ ਸਭ ਤੋਂ ਠੰਡਾ ਇਲਾਕਾ ਜਿਹੜਾ ਹੈ ਉਹ ਗੁਰਦਾਸਪੁਰ ਰਿਹਾ। ਔਰ ਦਿੱਲੀ ਤੋਂ ਚਾਰ ਸੌ ਦੇ ਕਰੀਬ ਉਡਾਨਾਂ ਮੁਲਤਵੀ ਹੋਈਆਂ ਬੀਤੇ ਕੱਲ੍ਹ ਧੁੰਦ ਦੇ ਕਾਰਨ, ਖਰਾਬ ਵਿਜ਼ੀਬਿਲਟੀ ਦੇ ਕਾਰਨ, ਔਰ ਰੇਲ ਗੱਡੀਆਂ ਵੀ ਕਈ ਘੰਟੇ ਲੇਟ ਹੋਈਆਂ। ਯਾਤਰੀਆਂ ਦੀ ਪਰੇਸ਼ਾਨੀ ਜਿਹੜੀ ਆ ਉਹ ਵਧੀ ਆ। ਉਹ ਸੁਭਾਵਿਕ ਜਿਹੀ ਗੱਲ ਹੈ ਵੀ ਯਾਤਰੀਆਂ ਦੀ ਪਰੇਸ਼ਾਨੀ ਉਸ ਦੇ ਨਾਲ ਵਧਣੀ ਵਧਣੀ ਸੀ। ਜੰਮੂ ਕਸ਼ਮੀਰ ਦੇ ਬਾਂਡੀਪੁਰਾ ਦੇ ਵਿੱਚ ਮੰਗਲਵਾਰ ਨੂੰ ਹੋਈ ਜ਼ਬਰਦਸਤ ਬਰਫ਼ਬਾਰੀ ਬਰਫ਼ਬਾਰੀ ਦੇ ਨਾਲ ਬਰਫ਼ ਦੀ ਚਾਦਰ ਜਿਹੜੀ ਹੈ ਪੂਰੀ ਘਾਟੀ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਜਿਸ ਦਾ ਅਸਰ ਪੰਜਾਬ ਤੇ ਵੀ ਹੈ, ਕਿਉਂਕਿ ਜਦੋਂ ਵੀ ਤੁਹਾਨੂੰ ਬਾਰ-ਬਾਰ ਅਸੀਂ ਜ਼ਿਕਰ ਕਰਦੇ ਹਿਮਾਚਲ ਦੇ ਵਿੱਚ ਜਦੋਂ ਵੀ ਠੰਡ ਹੁੰਦੀ ਹੈ ਜਾਂ ਜੰਮੂ ਕਸ਼ਮੀਰ ਦੇ ਵਿੱਚ ਠੰਡ ਹੁੰਦੀ ਹੈ ਤੇ ਜਿੰਨੇ ਵੀ ਮੈਦਾਨੀ ਇਲਾਕੇ ਨੇ ਉੱਤਰੀ ਭਾਰਤ ਵੱਲ ਨੂੰ ਜਦੋਂ ਸੀਤ ਲਹਿਰ ਚੱਲਦੀ ਹੈ ਤੇ ਇੱਥੇ ਠੰਡ ਦਾ ਮਾਹੌਲ ਹੋਰ ਜ਼ਿਆਦਾ ਵੱਧ ਜਾਂਦਾ ਹੈ। ਹੋਰ ਕੱਲ੍ਹ ਦੀ ਜਿਹੜੀ ਖਬਰ ਬੜੀ ਇੰਪੋਰਟੈਂਟ ਰਹੀ, ਭੂਚਾਲ ਦੇ ਨਾਲ ਤਿੱਬਤ ਹਿੱਲਿਆ। ਤਿੱਬਤ ਦੇ ਨਾਲ ਨਾਲ ਦੱਸ ਦਈਏ ਕਿ ਭਾਰਤ ਦੇ ਵੀ ਕਈ ਇਲਾਕੇ, ਪੱਛਮੀ ਬੰਗਾਲ ਦੇ ਵਰਗੇ ਕਈ ਇਲਾਕੇ ਇੱਦਾਂ ਦੇ ਸੀ ਜਿੱਥੇ ਕਿ ਇਹ ਝਟਕੇ ਮਹਿਸੂਸ ਕੀਤੇ ਗਏ। ਇੱਕ ਸੌ ਛੱਬੀ ਲੋਕਾਂ ਦੀ ਮੌਤ ਹੋਈ ਹੈ। ਨੇਪਾਲ, ਭੂਟਾਨ ਤੇ ਭਾਰਤ ਦੇ ਉੱਤਰੀ ਹਿੱਸੇ ਦੇ ਵਿੱਚ ਵੀ ਇਹ ਝਟਕੇ ਮਹਿਸੂਸ ਕੀਤੇ ਗਏ। ਔਰ ਇਹਦੀ ਜਿਹੜੀ ਤੀਬਰਤਾ ਦੀ ਗੱਲ ਕਰੀਏ ਤੇ ਛੇ ਪੁਆਇੰਟ ਅੱਠ ਸੀ ਇਹਦੀ ਤੀਬਰਤਾ। ਮਾਊਂਟ ਐਵਰੈਸਟ ਖੇਤਰ ਦੇ ਟਿੰਗਰੀ ਕਾਉਂਟੀ ਦੇ ਵਿੱਚ ਭੂਚਾਲ ਦਾ ਕੇਂਦਰ ਜਿਹੜਾ ਹੈ ਉਹ, ਇਸੇ ਕਰਕੇ ਦੇਖੋ ਤੁਸੀਂ ਕਿ ਮਾਊਂਟ ਐਵਰੈਸਟ ਦੇ ਨਾਲ ਕੀ ਕੀ ਲੱਗਦਾ ਹੈ, ਭੂਟਾਨ ਲੱਗਦਾ ਹੈ, ਨੇਪਾਲ, ਉਹ ਇਹ ਇਹਨਾਂ ਚੀਜ਼ਾਂ ਤੱਕ, ਇਹਨਾਂ ਇਲਾਕਿਆਂ ਤੱਕ ਇਹਦਾ ਅਸਰ ਜਿਹੜਾ ਉਹ ਦੇਖਣ ਨੂੰ ਮਿਲਿਆ। ਲਹਾਸਾ ਬਲਾਕ ਦੇ ਮਸ਼ਹੂਰ ਹਿੱਸੇ 'ਚ ਤਰੇੜ ਕਾਰਨ ਭੂਚਾਲ ਆਇਆ, ਕਈ ਥਾਵਾਂ ਦੇ ਉੱਤੇ ਨੁਕਸਾਨ ਹੋਇਆ ਔਰ ਭੂਚਾਲ ਦੇ ਨਾਲ ਖਾਸ ਕਰ ਤਿੱਬਤ ਦੇ ਵਿੱਚ ਵੱਡਾ ਨੁਕਸਾਨ ਹੋਇਆ ਜਿਹੜਾ ਉਹ ਕਿਹਾ ਜਾ ਸਕਦਾ। ਇਸ ਤੋਂ ਇਲਾਵਾ ਜੇਕਰ ਅਖਬਾਰਾਂ ਦੀਆਂ ਸੁਰਖੀਆਂ ਦਾ ਜ਼ਿਕਰ ਕਰੀਏ ਤੇ ਕੱਲ੍ਹ JagjitSinghDallewal ਹੋਣਾ ਨੂੰ ਲੈ ਕੇ ਵੀ ਕੱਲ੍ਹ ਬੜੀ ਚਿੰਤਾ ਭਰੀ ਖਬਰ ਆਈ। ਅਸੀਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਕਿ ਉਹ ਉਹਨਾਂ ਦੇ ਇੱਕ ਘੰਟੇ ਦੇ ਕਰੀਬ ਜਗਜੀਤ ਸਿੰਘ ਡੱਲੇਵਾਲ ਕੱਲ੍ਹ ਬੇਹੋਸ਼ ਰਹੇ ਔਰ ਉੱਥੇ ਬੜਾ ਗਮਗੀਨ ਮਾਹੌਲ ਬਣ ਗਿਆ ਸੀ ਪੂਰੇ ਅੰਦੋਲਨ ਦੇ ਵਿੱਚ। ਹਾਲਾਂਕਿ ਕਈ ਮਹਿਲਾਵਾਂ ਭਾਵੁਕ ਵੀ ਹੋਈਆਂ ਔਰ ਉੱਥੇ ਪਾਠ ਸ਼ੁਰੂ ਹੋ ਗਏ, ਉਹਨਾਂ ਦੀ ਕਾਮਨਾ ਕਰਨ ਲੱਗ ਪਏ ਸਾਰੇ ਕਿ ਉਹ ਸਿਹਤਯਾਬ ਰਹਿਣ, ਕਿਉਂਕਿ ਮੋਰਚੇ ਨੂੰ ਉਹਨਾਂ ਦੀ ਬੜੀ ਲੋੜ ਹੈ। ਸੋ ਇਸ ਦੇ ਵਿੱਚ ਕਿਸਾਨਾਂ ਨੇ ਚੇਤਾਵਨੀ ਵੀ ਦੇ ਦਿੱਤੀ ਹੈ, ਜਦੋਂ ਜਿਵੇਂ ਜਗਜੀਤ ਸਿੰਘ ਡੱਲੇਵਾਲ ਹੁਣਾਂ ਦੀ ਸਿਹਤ ਖਰਾਬ ਹੋਈ ਤਾਂ ਕਿਸਾਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਡੱਲੇਵਾਲ ਹੁਣਾਂ ਨੂੰ ਕੁਝ ਹੋਇਆ ਤੇ ਕੇਂਦਰ ਮਾਹੌਲ ਨਹੀਂ ਸੰਭਾਲ ਪਾਏਗਾ ਆਉਣ ਵਾਲਾ। ਇਹ ਕਿਸਾਨਾਂ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਔਰ ਕਿਸਾਨਾਂ ਦੇ ਵੱਲੋਂ ਕਈ ਪ੍ਰੋਗਰਾਮ ਉਲੀਕੇ ਗਏ ਨੇ ਆਉਣ ਵਾਲੇ ਦਿਨਾਂ ਦੇ ਵਿੱਚ। ਕੱਲ੍ਹ ਵੀ ਜਦੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਪੰਧੇਰ ਹੁਣਾਂ ਦੇ ਵੱਲੋਂ, ਉਹਨਾਂ ਨੇ ਸਪਸ਼ਟ ਰੂਪ ਦੇ ਵਿੱਚ ਕਿਹਾ ਕਿ ਦਸ ਨੂੰ ਅਸੀਂ ਪੰਜਾਬ ਭਰ ਦੇ ਵਿੱਚ, ਦੇਸ਼, ਹਾਲਾਂਕਿ ਉਹ ਤਾਂ ਗੱਲ ਦੇਸ਼ ਭਰ ਦੀ ਕਰਦੇ ਨੇ, ਦੇਸ਼ ਭਰ ਦੇ ਵਿੱਚ ਅਸੀਂ ਅਰਥੀ ਫੂਕ ਮੁਜ਼ਾਹਰੇ ਕਰਾਂਗੇ, ਅਰਥੀ ਫੂਕਾਂਗੇ ਅਸੀਂ ਕੇਂਦਰ ਸਰਕਾਰ ਦੀ। ਔਰ ਉਸ ਤੋਂ ਇਲਾਵਾ ਅਗਲਾ ਉਹਨਾਂ ਨੇ ਪ੍ਰੋਗਰਾਮ ਦੇ ਦਿੱਤਾ ਹੈ ਕਿ ਤੇਈ, ਤੇਰਾਂ ਤੇ ਚੌਦਾਂ ਤਰੀਕ ਨੂੰ ਲੋਹੜੀ ਤੇ ਮਾਘੀ ਵਾਲੇ ਦਿਨ ਪੂਰੇ ਦੇਸ਼ ਦੇ ਵਿੱਚ ਉਹ ਖੇਤੀ ਮੰਡੀਕਰਨ ਖਰੜੇ ਦਾ ਜਿਹੜਾ ਜਿੰਨੀਆਂ ਵੀ ਕਾਪੀਆਂ ਨੇ ਉਹਨਾਂ ਨੂੰ ਸਾੜਿਆ ਜਾਏਗਾ ਪੂਰੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਵੀ। ਔਰ ਉਹਨਾਂ ਨੇ ਕਿਹਾ ਕਿ ਉਹ ਤੇਰਾਂ ਤੇ ਚੌਦਾਂ ਤਰੀਕ ਨੂੰ ਜਦੋਂ ਲੋਹੜੀ ਲੋਕ ਰਾਤ ਨੂੰ ਸਾੜਨਗੇ ਜਾਂ ਮਾਘੀ ਵਾਲੇ ਦਿਨ, ਦੋ ਦਿਨ ਉਹ ਖਰੜੇ ਦੀਆਂ ਕਾਪੀਆਂ ਸਾੜੀਆਂ ਜਾਏਗੀਆਂ। ਔਰ ਵੱਡਾ ਉਹਨਾਂ ਨੇ ਇੱਕ ਪ੍ਰੋਗਰਾਮ ਦਿੱਤਾ ਹੈ, ਛੱਬੀ ਨੂੰ ਟਰੈਕਟਰ ਮਾਰਚ ਹੋਏਗਾ। ਛੱਬੀ ਜਾਣੀ ਕਿ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਛੱਬੀ ਜਨਵਰੀ ਵਾਲੇ ਦਿਨ ਤੁਹਾਨੂੰ ਯਾਦ ਹੋਏਗਾ ਕਿ ਲਾਲ ਕਿਲੇ ਵਾਲਾ ਇੰਸੀਡੈਂਸ, ਉਦੋਂ ਕਿਸਾਨਾਂ ਦੇ ਵੱਲੋਂ ਇੱਕ ਵੱਡਾ ਟਰੈਕਟਰ ਮਾਰਚ ਕੀਤਾ ਗਿਆ ਸੀ ਜਦੋਂ ਪਿਛਲੇ ਪਹਿਲੇ ਅੰਦੋਲਨ ਦੇ ਵਿੱਚ ਜੋ ਕੁਝ ਸਾਹਮਣੇ ਆਇਆ ਸੀ। ਪਰ ਹੁਣ ਫਿਰ ਤੋਂ ਟਰੈਕਟਰ ਮਾਰਚ ਦਾ ਐਲਾਨ ਕਰ ਦਿੱਤਾ ਗਿਆ ਔਰ ਇਹ ਪੂਰੇ ਦੇਸ਼ ਦੇ ਵਿੱਚ ਟਰੈਕਟਰ ਮਾਰਚ ਕੀਤਾ ਜਾਏਗਾ। ਹਾਲਾਂਕਿ ਹੁਣ ਲਾਲ ਕਿਲੇ ਵੱਲ ਨੂੰ ਤਾਂ ਨਹੀਂ ਜਾਇਆ ਜਾਏਗਾ, ਇਹਦਾ ਅਸਰ ਕਿੱਥੇ ਕਿੱਥੇ ਦੇਖਣ ਨੂੰ ਮਿਲਦਾ ਉਹ ਦੇਖਣਾ ਹੋਏਗਾ। ਕੌਣ ਕਿਸਾਨਾਂ ਦੇ ਵੱਲੋਂ ਪੂਰੇ ਦੇਸ਼ ਦੀ ਕਾਲ ਕੀਤੀ ਗਈ ਹੈ ਕਿ ਛੱਬੀ ਤਰੀਕ ਨੂੰ ਟਰੈਕਟਰ ਮਾਰਚ ਕੱਢਿਆ ਜਾਏਗਾ, ਪਰ ਇਹਦਾ ਅਸਰ ਪੰਜਾਬ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲੇਗਾ ਕਿਉਂਕਿ ਕੇਂਦਰ ਪੰਜਾਬ ਰਹੇਗਾ। ਇਸ ਤੋਂ ਇਲਾਵਾ ਜੇਕਰ ਬਾਕੀ ਸੂਬਿਆਂ ਦੀ ਗੱਲ ਕਰੀਏ, ਹੁਣ ਤੁਸੀਂ ਅੰਦਾਜ਼ਾ ਲਗਾਓ ਕਿ ਜਿੱਦਾਂ ਮਣੀਪੁਰ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ, ਪੰਜਾਬ ਦਾ ਪੰਜਾਬ ਦੇ ਉੱਪਰ ਉਹਦਾ ਕਿੰਨਾ ਕੁ ਅਸਰ ਹੈ, ਕਿਉਂਕਿ ਦੇਸ਼ ਬਹੁਤ ਵੱਡਾ ਹੈ, ਇੱਕ ਸੌ ਪੰਜਾਹ ਕਰੋੜ ਦੀ ਆਬਾਦੀ ਵਾਲਾ ਦੇਸ਼ ਹੈ ਔਰ ਕਈ ਸੂਬੇ ਨੇ। ਇਸ ਕਰਕੇ ਕਈ ਵਾਰ ਜੇ ਅੰਦੋਲਨ ਉਸ ਤਰੀਕੇ ਦਾ ਨਹੀਂ ਬਣਦਾ ਜਿਵੇਂ ਪਹਿਲਾਂ ਅੰਦੋਲਨ ਬਣਿਆ ਸੀ, ਤੇ ਇਹਦੀ ਗੂੰਜ ਜੇ ਤੁਸੀਂ ਕਹੋ ਕਿ ਪੂਰੇ ਦੇਸ਼ ਦੇ ਵਿੱਚ ਇਸ ਟਾਈਮ ਗੂੰਜ ਰਹੀ ਹੋਏਗੀ ਔਰ ਪੂਰੇ ਦੇਸ਼ ਦੇ ਲੋਕਾਂ ਨੂੰ ਪਤਾ ਹੋਏਗਾ ਕਿ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਐਸਾ ਮਹਿਸੂਸ ਨਹੀਂ ਹੁੰਦਾ, ਕਿਉਂਕਿ ਪਹਿਲੇ ਅੰਦੋਲਨ ਦੇ ਵਿੱਚ ਇਹ ਚੀਜ਼ਾਂ ਮਹਿਸੂਸ ਕੀਤੀਆਂ ਗਈਆਂ ਸੀ ਕਿ ਪੂਰੇ ਦੇਸ਼ ਦੇ ਵਿੱਚ ਇੱਕ ਜਨ ਅੰਦੋਲਨ ਬਣਿਆ ਸੀ, ਪਰ ਇਸ ਅੰਦੋਲਨ ਦੇ ਵਿੱਚ ਐਸਾ ਕੁਝ ਨਹੀਂ ਹੋ ਰਿਹਾ। ਕਾਰਨ ਕੀ ਹੈ? ਕਾਰਨ ਦੋ ਨੇ। ਪੰਜਾਬ ਦੇ ਵਿੱਚ ਕਿਸਾਨ ਬੈਠੇ ਨੇ। ਇਸ ਤੋਂ ਇਲਾਵਾ ਜੇ ਗੱਲ ਕਰੀਏ ਹਰਿਆਣੇ ਦੀ, ਹਰਿਆਣੇ ਦੇ ਵਿੱਚ ਭਾਜਪਾ ਦੀ ਸਰਕਾਰ ਹੈ। ਰਾਜਸਥਾਨ ਜਿੱਥੇ ਕਿਸਾਨ ਇਸ ਅੰਦੋਲਨ ਦੇ ਵਿੱਚ ਸ਼ਾਮਲ ਹੁੰਦੇ ਸੀ, ਉੱਥੇ ਵੀ ਭਾਜਪਾ ਦੀ ਸਰਕਾਰ ਹੈ। ਉੱਤਰ ਪ੍ਰਦੇਸ਼ ਦੇ ਕਈ ਇਲਾਕਿਆਂ ਤੋਂ ਕਿਸਾਨ ਪੰਜਾਬ ਦੇ ਵਿੱਚ ਆ ਕੇ ਸ਼ਾਮਲ ਹੁੰਦੇ ਸੀ, ਉੱਤਰ ਪ੍ਰਦੇਸ਼ ਦੇ ਵਿੱਚ ਵੀ ਭਾਜਪਾ ਦੀ ਸਰਕਾਰ ਹੈ। ਸੋ ਇਸ ਅੰਦੋਲਨ ਦਾ ਕਿੰਨਾ ਕੁ ਅਸਰ ਹੈ ਉਹਨਾਂ ਸੂਬਿਆਂ ਦੇ ਵਿੱਚ, ਇਹ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਜੋ ਟੋਹਾਣਾ ਦੇ ਵਿੱਚ ਹੁਣ ਵੀ ਕਿਸਾਨ ਅੰਦੋਲਨ ਜਿਹੜਾ ਚੱਲ ਰਿਹਾ, ਉਸ ਦੇ ਵੱਲੋਂ ਐਸ ਕੇ ਐਮ ਦੇ ਵੱਲੋਂ ਜਿਹੜੀ ਇੱਕ ਮਹਾਪੰਚਾਇਤ ਕੀਤੀ ਗਈ ਸੀ ਟੋਹਾਣਾ ਦੇ ਵਿੱਚ, ਉਹਦੇ ਵਿੱਚ ਵੀ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਕਿ ਅੱਸੀ ਤੋਂ ਪਚਾਸੀ ਫੀਸਦ ਜਿਹੜੇ ਲੋਕ ਉਸ ਉਹਨਾਂ ਦੇ ਮਹਾਪੰਚਾਇਤ ਦੇ ਵਿੱਚ ਬੈਠੇ ਸੀ, ਉਹ ਪੰਜਾਬੀ ਸੀ, ਪੰਜਾਬ ਤੋਂ ਗਏ ਹੋਏ ਸੀ। ਮਤਲਬ ਹਰਿਆਣੇ ਦੇ ਬਹੁਤ ਘੱਟ ਕਿਸਾਨ ਉਸ ਮਹਾਪੰਚਾਇਤ ਦੇ ਵਿੱਚ ਟੋਹਾਣਾ ਵਾਲੀ ਦੇ ਵਿੱਚ ਦੇਖੇ ਗਏ ਨੇ। ਸੋ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਅੰਦੋਲਨ ਪੰਜਾਬ ਤੱਕ ਹੀ ਸਿਮਟ ਕੇ ਜ਼ਿਆਦਾ ਤਰੀਕੇ ਦੇ ਨਾਲ ਰਹਿ ਗਿਆ, ਔਰ ਇਹੀ ਕਾਰਨ ਹੈ ਕਿ ਕੇਂਦਰ ਸਰਕਾਰ ਦੇ ਵੀ ਸਿਰ ਦੇ ਉੱਤੇ ਜੂੰ ਜਿਹੜੀ ਆ ਉਹ ਨਹੀਂ ਸਰਕ ਰਹੀ ਹੈ, ਕਿਉਂਕਿ ਇਸ ਅੰਦੋਲਨ ਨੂੰ ਉਹਨਾਂ ਨੇ ਸੂਬੇ ਤੱਕ ਹੀ ਸਮੇਟ ਕੇ ਰੱਖ ਦਿੱਤਾ ਹੈ। ਹਾਲਾਂਕਿ ਕਿਸਾਨਾਂ ਦੇ ਵੱਲੋਂ ਜ਼ਰੂਰ ਕਿਹਾ ਜਾ ਰਿਹਾ ਕਿ ਪੂਰੇ ਦੇਸ਼ ਦੇ ਕਿਸਾਨ ਮੰਗ ਕਰਦੇ ਨੇ, ਪੂਰੇ ਦੇਸ਼ ਦੇ ਵਿੱਚ ਅੰਦੋਲਨ ਚੱਲ ਰਿਹਾ, ਪਰ ਇਹ ਚਿੰਤਾ ਦਾ ਵਿਸ਼ਾ ਇਹ ਹੈ ਕਿ ਕੀ ਸਾਡੇ ਨਾਲ ਲੱਗਦੇ ਜਿਹੜੇ ਗੁਆਂਢੀ ਸੂਬੇ ਨੇ ਉਹਨਾਂ ਤੱਕ ਵੀ ਇਹਦੀ ਗੂੰਜ ਪੂਰੀ ਹੈ ਜਾਂ ਨਹੀਂ ਹੈ, ਕਿਉਂਕਿ ਜੋ ਪਿਛਲੇ ਸਮੇਂ ਦੇ ਵਿੱਚ ਹਰਿਆਣਾ ਦੇ ਵਿੱਚ ਭਾਜਪਾ ਚੋਣਾਂ ਜਿੱਤੀ ਹੈ, ਉਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿੰਨਾ ਕੁ ਉੱਥੇ ਵਿਰੋਧ ਹੋਏਗਾ। ਸੋ ਇਹ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਪ੍ਰੋਗਰਾਮ ਹੋਣ ਵਾਲੇ ਨੇ। ਔਰ ਇਸ ਤੋਂ ਇਲਾਵਾ ਜੇਕਰ ਗੱਲ ਕਰੀਏ, ਉਹੀ ਬਾਰਿਸ਼ ਦੇ ਆਸਾਰ ਦੀ ਗੱਲ ਕੀਤੀ ਜਾ ਰਹੀ ਹੈ ਕਿ ਬਾਰਿਸ਼ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ ਹੋਣ ਦੀ ਹੈ ਕਿ ਪੰਜਾਬ ਦੇ ਵਿੱਚ ਬਾਰਿਸ਼ ਹੋ ਸਕਦੀ ਹੈ। ਐਸੀਆਂ ਖਬਰਾਂ ਜਿਹੜੀਆਂ ਨੇ ਉਹ ਸਾਰਿਆਂ ਦੇ ਵੱਲੋਂ ਲਗਾਈਆਂ ਗਈਆਂ ਨੇ, ਅਖਬਾਰਾਂ ਦੀਆਂ ਸੁਰਖੀਆਂ ਰਹੀਆਂ ਨੇ। ਔਰ ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤੇ ਟਰੈਕਟਰ ਮਾਰਚ ਦੀ ਗੱਲ ਆਪਾਂ ਕਰ ਹੀ ਲਈ ਹੈ। ਨਗਰ ਨਿਗਮ ਦੀ ਮੇਅਰ, ਨਗਰ ਨਿਗਮ ਦੇ ਮੇਅਰ ਨੂੰ ਲੈ ਕੇ ਇਹ ਬਹੁਤ ਦੇਰ ਤੋਂ ਇਹ ਚਿੰਤਾ ਜ਼ਾਹਰ ਕੀਤੀ ਜਾ ਰਹੀ ਸੀ ਕਿ ਜਿਹੜੇ ਜਿਹੜੇ ਵੀ ਇਲਾਕੇ ਦੇ ਵਿੱਚ ਨਗਰ ਨਿਗਮ ਦੀਆਂ ਚੋਣਾਂ ਹੋਈਆਂ ਨੇ, ਉੱਥੇ ਮੇਅਰ ਕਦੋਂ ਬਣਨਗੇ, ਨੋਟੀਫਿਕੇਸ਼ਨ ਸਰਕਾਰ ਦੇ ਵੱਲੋਂ ਕਦੋਂ ਆਏਗੀ। ਸੋ ਨੋਟੀਫਿਕੇਸ਼ਨ ਆ ਗਈ ਹੈ, ਦੇਰ ਸ਼ਾਮ ਨੋਟੀਫਿਕੇਸ਼ਨ ਆਈ। ਪੰਜਾਬ ਸਰਕਾਰ ਵੱਲੋਂ ਪੰਜ ਨਗਰ ਨਿਗਮਾਂ ਦੇ ਮੇਅਰਾਂ ਦੇ ਰਾਖਵੇਂਕਰਨ ਦੇ ਲਈ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ, ਕਿਉਂਕਿ ਬਹੁਤ ਸਾਰੀਆਂ ਚਿੰਤਾਵਾਂ ਸੀ ਲੋਕਾਂ ਨੂੰ ਜਿਹੜੇ ਜਿਹੜੇ ਵੀ ਇਲਾਕੇ ਦੇ ਵਿੱਚ ਇਹ ਚੋਣਾਂ ਹੋਈਆਂ ਸੀ ਕਿ ਰਾਖਵੇਂਕਰਨ ਨੂੰ ਲੈ ਕੇ ਸਰਕਾਰ ਦੇ ਵੱਲੋਂ ਕੀ ਕੀਤਾ ਜਾਂਦਾ ਹੈ, ਕਿ ਮਹਿਲਾਵਾਂ ਦੇ ਲਈ ਤਾਂ ਨਹੀਂ ਮੇਅਰ ਦੀ ਕੁਰਸੀ ਰਾਖਵੀਂ ਰੱਖ ਦਿੱਤੀ ਜਾਏਗੀ, ਐਸਸੀ ਕੋਟੇ ਦੇ ਲਈ ਤਾਂ ਨਹੀਂ ਰਾਖਵੀਂ ਰੱਖ ਦਿੱਤੀ ਜਾਏਗੀ, ਜਾਂ ਫਿਰ ਜਨਰਲ ਜਿਹੜਾ ਹੋਏਗਾ ਉਹ ਵਿਅਕਤੀ ਹੀ ਨਗਰ ਨਿਗਮ ਦਾ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਮੇਅਰ ਬਣੇਗਾ। ਸੋ ਪੰਜਾਬ ਸਰਕਾਰ ਦੇ ਵੱਲੋਂ ਨਗਰ ਨਿਗਮ ਦੇ ਮੇਅਰ ਦੇ ਅਹੁਦੇ ਦੇ ਲਈ ਰਾਖਵੇਂਕਰਨ ਦਾ ਨੋਟੀਫਿਕੇਸ਼ਨ ਜਾਰੀ ਕਰਦਿਆਂ ਸਥਾਨਕ ਸਰਕਾਰਾਂ ਵਿਭਾਗ ਦੇ ਵੱਲੋਂ ਜਾਰੀ ਨੋਟੀਫਿਕੇਸ਼ਨ ਦੇ ਅਨੁਸਾਰ ਨਗਰ ਨਿਗਮ ਲੁਧਿਆਣਾ ਦੇ ਮੇਅਰ ਦਾ ਅਹੁਦਾ ਜਿਹੜਾ ਹੈ, ਇੰਪੋਰਟੈਂਟ ਗੱਲ ਜਿਹੜੀ ਇਸ ਨੋਟੀਫਿਕੇਸ਼ਨ ਦੇ ਵਿੱਚ ਹੈ ਕਿ ਨਗਰ ਨਿਗਮ ਲੁਧਿਆਣਾ ਦੇ ਮੇਅਰ ਦਾ ਅਹੁਦਾ ਜਿਹੜਾ ਮਹਿਲਾ ਦੇ ਲਈ ਰਾਖਵਾਂ ਰੱਖਿਆ ਗਿਆ ਹੈ। ਮਹਿਲਾ ਜਿਹੜੀ ਆ ਉੱਥੇ ਮੇਅਰ ਹੋਏਗੀ ਲੁਧਿਆਣਾ ਦੇ ਵਿੱਚ। ਔਰ ਜਦਕਿ ਨਗਰ ਨਿਗਮ ਪਟਿਆਲਾ, ਫਗਵਾੜਾ, ਜਲੰਧਰ ਤੇ ਅੰਮ੍ਰਿਤਸਰ ਦੇ ਮੇਅਰ ਦਾ ਅਹੁਦਾ ਜਨਰਲ ਰੱਖਿਆ ਗਿਆ ਹੈ, ਯਾਨੀ ਕਿ ਇੱਥੇ ਜਨਰਲ ਕਾਸਟ ਤੋਂ ਕੋਈ ਵੀ ਵਿਅਕਤੀ ਮੇਅਰ ਬਣ ਸਕਦਾ ਹੈ ਸਰਬਸਹਿਮਤੀ ਦੇ ਨਾਲ, ਜਦੋਂ ਹਾਊਸ ਦੀ ਮੀਟਿੰਗ ਸੱਦੀ ਜਾਏਗੀ। ਡਿਵੀਜ਼ਨਲ ਕਮਿਸ਼ਨਰ ਦੇ ਵੱਲੋਂ ਇਹ ਪਹਿਲੀ ਹਾਊਸ ਦੀ ਮੀਟਿੰਗ ਸੱਦੀ ਜਾਏਗੀ ਔਰ ਉਹਦੇ ਵਿੱਚ ਇਹ ਸਰਬਸਹਿਮਤੀ ਦੇ ਨਾਲ ਜਿਹੜੀ ਪਾਰਟੀ ਨੂੰ ਜ਼ਿਆਦਾ ਕੈਂਡੀਡੇਟ ਜਿਹਦੇ ਜਿੱਤੇ ਨੇ ਉਹ ਸਰਬਸਹਿਮਤੀ ਦੇ ਨਾਲ ਆਪਣਾ ਮੇਅਰ ਬਣਾ ਦੇਗਾ। ਇੱਕੀ ਦਸੰਬਰ ਨੂੰ ਪੰਜ ਨਗਰ ਨਿਗਮਾਂ ਦੇ ਵਿੱਚ ਤਰਤਾਲੀ ਨਗਰ ਕੌਂਸਲਾਂ ਪੰਚਾਇਤਾਂ ਦੀਆਂ ਚੋਣਾਂ ਹੋਈਆਂ ਸਨ, ਜਿਹਦੇ ਵਿੱਚ ਸਤਾਰਾਂ ਦਿਨਾਂ ਬਾਅਦ, ਯਾਨੀ ਕਿ ਜਦੋਂ ਇੱਕੀ ਨੂੰ ਚੋਣਾਂ ਹੋਈਆਂ ਸੀ ਉਸੇ ਦਿਨ ਸ਼ਾਮ ਨੂੰ ਰਿਜ਼ਲਟ ਆਇਆ ਸੀ ਔਰ ਉਸ ਤੋਂ ਸਤਾਰਾਂ ਦਿਨਾਂ ਬਾਅਦ ਨੋਟੀਫਿਕੇਸ਼ਨ ਰਾਖਵੇਂਕਰਨ ਦਾ ਸਾਹਮਣੇ ਆ ਗਿਆ। ਸਥਾਨਕ ਸਰਕਾਰਾਂ ਵਿਭਾਗ ਨੇ ਦਾ Punjab Reservation for the Officers of Mayors of Municipal Corporation Rules ਦੋ ਸੌ ਸਤਾਰਾਂ ਅਧੀਨ ਦਰਜ ਸ਼ਡਿਊਲ ਦੇ ਰੋਸਟਰ ਪੁਆਇੰਟ ਅਨੁਸਾਰ ਇਹ ਰਾਖਵਾਂਕਰਨ ਕੀਤਾ ਹੈ। ਬੇਸ਼ੱਕ ਚੋਣ ਨਤੀਜੇ ਇੱਕੀ ਦਸੰਬਰ ਨੂੰ ਆ ਗਏ ਸੀ, ਪਰ ਇਹਨਾਂ ਨਿਗਮਾਂ ਦੇ ਮੇਅਰਾਂ ਦਾ ਫੈਸਲਾ ਅੱਧ ਵਿਚਾਲੇ ਲਟਕਿਆ ਹੋਇਆ ਸੀ। ਪਿਛਲੇ ਕਾਫੀ ਦਿਨਾਂ ਤੋਂ ਇਹਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ। ਸੋ ਨਗਰ ਨਿਗਮ ਪਟਿਆਲਾ ਦੀ ਚੋਣ ਸਪਸ਼ਟ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਜਿੱਤ ਚੁੱਕੀ ਹੈ, ਬਹੁਮਤ ਹੈ ਉੱਥੇ, ਆਮ ਆਦਮੀ ਪਾਰਟੀ ਦਾ ਮੇਅਰ ਬਣਨਾ ਬਿਲਕੁਲ ਤੈਅ ਹੈ। ਉਸ ਤੋਂ ਇਲਾਵਾ ਅੰਮ੍ਰਿਤਸਰ ਔਰ ਫਗਵਾੜਾ ਦੇ ਵਿੱਚ ਕਾਂਗਰਸ ਨੂੰ ਵੱਧ ਸੀਟਾਂ ਮਿਲੀਆਂ ਨੇ, ਬਹੁਮਤ ਨਹੀਂ ਹੈ, ਵੱਧ ਸੀਟਾਂ ਮਿਲੀਆਂ ਨੇ, ਪਰ ਅੰਮ੍ਰਿਤਸਰ ਦੇ ਵਿੱਚ ਵੀ ਔਰ ਫਗਵਾੜਾ ਦੇ ਵਿੱਚ ਵੀ ਕਾਂਗਰਸ ਮੇਅਰ ਬਣਾਉਣ ਦੇ ਲਈ ਲਗਭਗ ਲਗਭਗ ਬਿਲਕੁਲ ਤਿਆਰ ਹੈ। ਪਰ ਜਦੋਂ ਤੱਕ ਮੇਅਰ ਦੀ ਸ਼ਪਥ ਨਹੀਂ ਹੁੰਦੀ, ਸਹੁੰ ਚੁੱਕ ਸਮਾਗਮ ਨਹੀਂ ਸੰਪੂਰਨ ਹੁੰਦਾ, ਉਦੋਂ ਤੱਕ ਨਹੀਂ ਕਿਹਾ ਜਾ ਸਕਦਾ ਕੁਝ ਵੀ। ਪਰ ਅੰਮ੍ਰਿਤਸਰ ਔਰ ਫਗਵਾੜਾ ਦੇ ਵਿੱਚ ਮੇਅਰ ਕਾਂਗਰਸ ਦਾ ਬਣਦਾ ਹੈ ਔਰ ਜਲੰਧਰ ਔਰ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਮਤ ਨਹੀਂ ਮਿਲਿਆ ਸੀ, ਪਰ ਉਹ ਆਪਣਾ ਆંકੜਾ ਜਿਹੜਾ ਉਹਨਾਂ ਨੇ ਜੋੜ ਤੋੜ ਦੀ ਰਾਜਨੀਤੀ, ਜਿਵੇਂ ਭਗਵੰਤ ਮਾਨ ਉਹਨਾਂ ਦੀ ਲੈਂਗੁਏਜ ਦੇ ਵਿੱਚ ਜੇਕਰ ਕਹੀਏ ਤੇ ਤਿਤਲੀਆਂ ਇੱਧਰਲੇ ਫੁੱਲ ਤੋਂ ਉੱਧਰਲੇ ਫੁੱਲ ਤੇ ਜਾਂਦੀਆਂ ਨੇ, ਤੇ ਕਈ ਤਿਤਲੀਆਂ ਆਮ ਆਦਮੀ ਪਾਰਟੀ ਦੇ ਫੁੱਲ ਤੇ ਆ ਕੇ ਬੈਠ ਗਈਆਂ। ਸੋ ਆਮ ਆਦਮੀ ਪਾਰਟੀ ਜਲੰਧਰ ਦੇ ਵਿੱਚ ਮੇਅਰ ਬਣਾਉਂਦੀ ਨਜ਼ਰ ਆ ਰਹੀ ਹੈ, ਪਰ ਲੁਧਿਆਣਾ ਦੇ ਵਿੱਚ ਅਜੇ ਵੀ ਰੇੜਕਾ ਫਸਿਆ ਹੋਇਆ, ਪਰ ਲੁਧਿਆਣਾ ਦੇ ਲਈ ਰਾਖਵਾਂਕਰਨ ਕਰ ਦਿੱਤਾ ਗਿਆ। ਔਰ ਜਿੱਦਾਂ ਹੀ ਇਹ ਖਬਰ ਸਾਹਮਣੇ ਆਈ ਕਿ ਨੋਟੀਫਿਕੇਸ਼ਨ ਸਾਹਮਣੇ ਆਇਆ ਔਰ ਸਿਆਸੀ ਜੋੜ ਤੋੜ ਲਾਉਣ ਲੱਗ ਪਈਆਂ ਨੇ ਸਾਰੀਆਂ ਸਿਆਸੀ ਪਾਰਟੀਆਂ, ਔਰ ਉਹਨਾਂ ਦੇ ਵੱਲੋਂ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੇਕਰ ਕੋਈ ਆ ਸਕਦਾ ਹੈ, ਉਹਨੂੰ ਲਿਆਇਆ ਜਾ ਸਕਦਾ, ਉਹਨੂੰ ਲੈ ਆਓ ਦੂਸਰੀ ਪਾਰਟੀ ਤੋਂ ਔਰ ਆਪਣਾ ਮੇਅਰ ਨਾਲ ਦੀ ਨਾਲ ਬਣਾ ਦੇਣਾ ਚਾਹੀਦਾ। ਸੋ ਉਹਦੇ ਲਈ ਹੁਣ ਕਿਆਸ ਰਾਈਆਂ ਜਿਹੜੀਆਂ ਉਹ ਤੇਜ਼ ਹੋ ਗਈਆਂ ਨੇ। ਔਰ ਮੁੱਖ ਮੰਤਰੀ ਦੀ ਕੋਠੀ ਵੱਲ ਜਾਂਦੇ ਪ੍ਰਦਰਸ਼ਨਕਾਰੀਆਂ ਤੇ ਲਾਠੀ ਚਾਰਜ ਹੋਇਆ, ਉਹ ਕੱਲ੍ਹ ਜਿਹੜੀ ਤੁਹਾਨੂੰ ਅਸੀਂ ਘਟਨਾ ਦੱਸੀ ਹੈ। ਔਰ ਇੱਕ ਖਬਰ ਬੜੀ ਇੰਪੋਰਟੈਂਟ ਖਬਰ ਮੈਨੂੰ ਲੱਗਦੀ ਹੈ ਕਿ ਦੱਸਣਾ ਹੋਏਗਾ ਕਿ ਪੰਜਾਬ ਦੇ ਪੰਦਰਾਂ ਸਕੂਲਾਂ ਵਿੱਚ ਕੋਈ ਵਿਦਿਆਰਥੀ ਕੋਈ ਵਿਦਿਆਰਥੀ ਨਹੀਂ ਹੈ। ਪੰਜਾਬ ਦੇ ਪੰਦਰਾਂ ਸਕੂਲ ਐਸੇ ਨੇ ਜਿਨ੍ਹਾਂ ਦੇ ਵਿੱਚ ਇੱਕ ਵੀ ਵਿਦਿਆਰਥੀ ਨਹੀਂ ਹੈ ਔਰ ਉਹਨਾਂ ਦੇ ਵਿੱਚ ਤਿੰਨ ਤਿੰਨ ਟੀਚਰ ਰੋਜ਼ ਆ ਰਹੇ ਨੇ। ਸੋ ਇਹ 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 ਖਬਰ ਜਿਹੜੀ ਹੈ, ਇਹ ਬੱਚਿਆਂ ਦੀ ਗਿਣਤੀ ਘਟ ਰਹੀ ਹੈ ਕਈ ਸਕੂਲਾਂ ਦੇ ਵਿੱਚ। ਸੋ ਇੱਕ ਖਬਰ ਨਸ਼ਰ ਹੋਈ ਹੈ, ਉਸ ਖਬਰ ਨੂੰ ਜੇ ਮੈਂ ਵਿਸਤਾਰਤ ਰੂਪ ਦੇ ਵਿੱਚ ਪੜ੍ਹ ਕੇ ਦੱਸਣ ਦੀ ਕੋਸ਼ਿਸ਼ ਕਰਾਂ ਤਾਂ ਪੰਜਾਬ ਦੇ ਕਰੀਬ ਪੰਦਰਾਂ ਸਕੂਲ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਕੋਈ ਵੀ ਪੜ੍ਹਨ ਵਾਲਾ ਨਹੀਂ ਹੈ, ਜਦਕਿ ਪੜ੍ਹਾਉਣ ਵਾਲੇ ਪੈਂਤੀ ਅਧਿਆਪਕ ਤਾਇਨਾਤ ਨੇ। ਹਰ ਸਕੂਲ ਦੇ ਵਿੱਚ ਔਸਤਨ ਤਿੰਨ ਅਧਿਆਪਕਾਂ ਦੀ ਤਾਇਨਾਤੀ ਹੈ, ਪਰ ਇਹਨਾਂ ਅਧਿਆਪਕਾਂ ਕੋਲ ਪੜ੍ਹਨ ਵਾਲਾ ਕੋਈ ਵੀ ਬੱਚਾ ਮੌਜੂਦ ਨਹੀਂ ਹੈ। ਇਹ ਅਸੀਂ ਨਹੀਂ ਕਹਿ ਰਹੇ, ਇਹ ਸਿੱਖਿਆ ਵਿਭਾਗ ਦੇ ਆંકੜੇ ਨੇ, ਉਹਨਾਂ ਦੇ ਆਪ ਦੇ ਵੱਲੋਂ ਦਿੱਤੇ ਹੋਏ ਆંਕੜੇ ਨੇ। ਕੇਂਦਰੀ ਸਿੱਖਿਆ ਮੰਤਰਾਲੇ ਦੀ ਸਾਲ ਦੋ ਹਜ਼ਾਰ ਤੇਈ ਚੌਵੀ ਦੀ ਤਾਜ਼ਾ ਰਿਪੋਰਟ ਦੇ ਵਿੱਚ ਇਹ ਤੱਥ ਉੱਭਰਦੇ ਨੇ ਕਿ ਇਸ ਦੇ ਵਿੱਚ ਇਹ ਖੁਲਾਸਾ ਨਹੀਂ ਕੀਤਾ ਗਿਆ ਕਿ ਬਿਨਾਂ ਵਿਦਿਆਰਥੀਆਂ ਵਾਲੇ ਸਕੂਲ ਸਰਕਾਰੀ ਨੇ ਜਾਂ ਪ੍ਰਾਈਵੇਟ ਨੇ। ਆંਕੜਾ ਜਿਹੜਾ ਜਦੋਂ ਜਿਵੇਂ ਅਸੀਂ ਜ਼ਿਕਰ ਕੀਤਾ ਕਿ ਪੰਦਰਾਂ ਸਕੂਲਾਂ ਦੇ ਵਿੱਚ ਅਧਿਆਪਕ ਤਾਂ ਹੈ ਪਰ ਵਿਦਿਆਰਥੀ ਨਹੀਂ, ਪਰ ਤੁਸੀਂ ਅੰਦਾਜ਼ਾ ਲਗਾਓ, ਇਹ ਇਹ ਚੀਜ਼ ਨਹੀਂ ਕਹੀ ਜਾ ਸਕਦੀ ਕਿ ਜਿਹੜੇ ਸਕੂਲ ਇਹ ਕੀ ਸਕੂਲ ਪ੍ਰਾਈਵੇਟ ਹੋਣਗੇ ਜਾਂ ਸਰਕਾਰੀ ਹੋਣਗੇ। ਪ੍ਰਾਈਵੇਟ ਸਕੂਲਾਂ ਦੇ ਵਿੱਚ ਐਸਾ ਨਹੀਂ ਹੁੰਦਾ। ਜੇ ਪ੍ਰਾਈਵੇਟ ਸਕੂਲ ਦੇ ਵਿੱਚ ਬੱਚਾ ਨਹੀਂ ਹੋਏਗਾ ਤੇ ਨੈਚੁਰਲੀ ਗੱਲ ਹੈ ਕਿ ਅਧਿਆਪਕ ਵੀ ਨਹੀਂ ਹੋਣਗੇ, ਕਿਉਂਕਿ ਉਹਨਾਂ ਨੇ ਆਪਣੇ ਉਹਨਾਂ ਪੈਸਿਆਂ ਦੇ ਵਿੱਚੋਂ ਤਾਂ, ਉਹਨਾਂ ਦੀਆਂ ਫੀਸਾਂ ਦੇ ਵਿੱਚੋਂ ਤਾਂ ਉਹਨਾਂ ਦੀ ਤਨਖਾਹ ਕੱਢਣੀ ਹੁੰਦੀ ਟੀਚਰਾਂ ਦੀ। ਇਸ ਕਰਕੇ ਅੰਦਾਜ਼ਾ ਇਹ ਲਗਾਇਆ ਜਾ ਰਿਹਾ ਕਿ ਇਹ ਸਰਕਾਰੀ ਸਕੂਲ ਹੀ ਹੋਣਗੇ।
ਸੂਤਰਾਂ ਮੁਤਾਬਕ ਕਈ ਪ੍ਰਾਈਵੇਟ ਅਦਾਰਾ ਅਦਾਰਾ ਜਿਹੜਾ ਬਿਨਾਂ ਬੱਚਿਆਂ ਤੋਂ ਅਧਿਆਪਕਾਂ ਨੂੰ ਤਨਖਾਹ ਨਹੀਂ ਦੇਵੇਗਾ, ਜਿਵੇਂ ਅਸੀਂ ਜ਼ਿਕਰ ਹੀ ਕੀਤਾ। ਪੰਜਾਬ ਦੇ ਵਿੱਚ ਕੁੱਲ ਸਤਾਈ ਹਜ਼ਾਰ ਚਾਰ ਸੌ ਚਾਰ ਸਕੂਲ ਸਰਕਾਰੀ ਸਹਾਇਤਾ ਪ੍ਰਾਪਤ ਤੇ ਪ੍ਰਾਈਵੇਟ ਨੇ, ਜਿਨ੍ਹਾਂ ਦੇ ਵਿੱਚੋਂ ਉਪਰੋਕਤ ਬਿਨਾਂ ਵਿਦਿਆਰਥੀਆਂ ਵਾਲੇ ਸਕੂਲਾਂ ਦੀ ਸ਼ਨਾਖਤ ਹੋਈ ਹੈ ਔਰ ਜਿਹਦੇ ਵਿੱਚ ਸਾਲ ਦੋ ਹਜ਼ਾਰ ਬਾਈ ਤੇਈ ਦੀ ਪਿਛਲੀ ਰਿਪੋਰਟ ਦੇ ਵਿੱਚ ਵਿਦਿਆਰਥੀਆਂ ਵਾਲੇ ਬਿਨਾਂ ਵਿਦਿਆਰਥੀਆਂ ਵਾਲੇ ਸਕੂਲਾਂ ਦੀ ਗਿਣਤੀ ਛੇ ਸੀ, ਜਿਹੜੀ ਕਿ ਹੁਣ ਵੱਧ ਕੇ ਪੰਦਰਾਂ ਹੋ ਗਈ ਹੈ। ਪਿਛਲੇ ਸਾਲ ਛੇ ਸਕੂਲ ਐਸੇ ਸੀ ਜਿਨ੍ਹਾਂ ਵਿੱਚ ਵਿਦਿਆਰਥੀ ਨਹੀਂ ਸੀ, ਪਰ ਹੁਣ ਇਸ ਵਾਰ ਇਹਨਾਂ ਦੀ ਗਿਣਤੀ ਪੰਦਰਾਂ ਹੋ ਗਈ ਹੈ। ਸੋ ਇੱਕ ਚਿੰਤਾ ਦਾ ਵਿਸ਼ਾ ਹੈ ਔਰ ਇਹਨਾਂ ਦੇ ਵਿੱਚ ਸਕੂਲਾਂ ਦੇ ਵਿੱਚ ਗਿਣਤੀ ਵਧਣੀ ਚਾਹੀਦੀ ਹੈ। ਔਰ ਬਹੁਤ ਸਾਰੇ ਤਾਂ ਐਸੇ ਸਕੂਲ ਨੇ ਜਿਨ੍ਹਾਂ ਦੇ ਵਿੱਚ ਬੱਚਿਆਂ ਦੀ ਗਿਣਤੀ ਜ਼ਿਆਦਾ ਹੈ, ਪਰ ਉੱਥੇ ਟੀਚਰ ਨਹੀਂ ਤਾਇਨਾਤ ਕੀਤੇ ਜਾ ਰਹੇ। ਸੋ ਟੀਚਰ ਲਗਾਤਾਰ ਮਰਨ ਵਰਤ ਤੇ ਵੀ ਬੈਠੇ ਨੇ, ਡਾਂਗਾਂ ਵੀ ਖਾ ਰਹੇ ਨੇ, ਉਹਨਾਂ ਦੇ ਵੱਲੋਂ ਮਰਤ ਮਰਨ ਵਰਤ ਵੀ ਚਲਾਇਆ ਜਾ ਰਿਹਾ, ਮਰਨ ਮਰਨ ਵਰਤ ਤੇ ਬੈਠੇ ਬੰਦੇ ਵੀ ਚੁੱਕ ਲਏ ਪੁਲਿਸ ਨੇ। ਸੋ ਕਾਫੀ ਚਿੰਤਾ ਦਾ ਵਿਸ਼ਾ, ਇਹਨਾਂ ਚੀਜ਼ਾਂ ਦੇ ਉੱਤੇ ਵੀ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਸੋ ਐਸੀਆਂ ਕੁਝ ਅਹਿਮ ਖਬਰਾਂ ਜਿਨ੍ਹਾਂ ਦੇ ਉੱਤੇ ਤੁਹਾਡਾ ਧਿਆਨ ਦਿਵਾਉਣਾ ਬੜਾ ਜ਼ਰੂਰੀ ਸੀ। ਉਮੀਦ ਕਰਦੇ ਹਾਂ ਕਿ ਕੁਝ ਬਹੁਤ ਸਾਰੇ ਦਿਨ ਦੇ ਵਿੱਚ ਹੋਣ ਵਾਲੀਆਂ ਐਸੀਆਂ ਘਟਨਾਵਾਂ ਹੋਣਗੀਆਂ, ਐਸੀਆਂ ਖਬਰਾਂ ਹੋਣਗੀਆਂ ਜਿਹੜੀਆਂ ਤੁਹਾਡੇ ਤੱਕ ਪਹੁੰਚਣੀਆਂ ਜ਼ਰੂਰੀ ਨੇ। ਸੋ ਉਹਦੇ ਲਈ ਤੁਸੀਂ will TV UK ਦਾ ਸ਼ਾਮ ਦਾ ਬੁਲੇਟਿਨ ਹੈ ਜਿਹੜਾ, ਉਸ ਨੂੰ ਜ਼ਰੂਰ ਦੇਖੋ। ਉਹਦੇ ਵਿੱਚ ਅਸੀਂ ਵਿਸਤਾਰ ਸਹਿਤ ਅੱਜ ਸਾਰੇ ਦਿਨ ਦੇ ਵਿੱਚ ਕੀ ਕੁਝ ਰਿਹਾ ਉਹਦੇ ਤੇ ਚਰਚਾ ਕਰਾਂਗੇ। ਦੇਖਦੇ ਰਹੋ will TV UK. ਧੰਨਵਾਦ।